听他吧，听他吧，听他。 ਉਹ ਖਤਮ ਕਰਾਂਗੇ ਇੱਕ ਦੇਸ਼ ਹੋਊ ਇੱਕ ਰਾਸ਼ਟਰ ਹੋਊਗਾ ਇਸ ਭਾਸ਼ਾ ਤੋਂ ਅਸੀਂ ਪਤਾ ਲਾ ਸਕਦੇ ਆ ਕਿ ਮੋਦੀ ਸਰਕਾਰ ਜਿਹੜੀ ਇਹ ਕਿਹੜੇ ਕਾਲੇ ਦੌਰ ਦੇ ਵਿੱਚ ਲਿਆਉਣਾ ਚਾਹੁੰਦੀ ਲੋਕਾਂ ਨੂੰ ਔਰ ਖਾਸ ਕਰਕੇ ਕਿਸਾਨਾਂ ਦੇ ਮਜ਼ਦੂਰਾਂ ਨੂੰ ਇਸ ਕਰਕੇ ਅਸੀਂ ਜਿੰਨਾ ਵਿਰੋਧ ਕਰ ਸਕਦੇ ਹੈਗੇ ਮੋਦੀ ਸਰਕਾਰ ਦਾ ਹੰਸ ਰਾਜ ਹੰਸ ਦਾ ਰਮਨੀਤ ਮਿੱਟੂ ਦਾ ਔਰ ਅਜਿਨੀ ਸਮ੍ਰਿਤੀ ਹਰਾਨੀ ਆ ਰਹੀ ਆ ਉਹਨੂੰ ਕਹਿ ਰਿਹਾ ਕਿ ਇੱਥੇ ਆਉਂਦਾ ਤੇਰਾ ਕੋਈ ਮਤਲਬ ਨਹੀਂ ਕਿਉਂਕਿ ਕਿਸਾਨਾਂ ਮਜ਼ਦੂਰਾਂ ਖਿਲਾਫ ਜਿੰਨੇ ਕਾਲੇ ਕਾਨੂੰਨ ਲਿਆਂਦੇ ਹੈਗੇ ਆ ਉਹਨਾਂ ਖਿਲਾਫ ਆ ਜਿਹੜੇ ਡਟ ਕੇ ਖੜੇ ਹੈਗੇ ਆ ਔਰ ਖੜੇ ਰਹਾਗੇ ਜਿੰਨਾ ਸਮਾਂ ਜ਼ਿੰਦਗੀ ਰਹੀ ਸੰਘਰਸ਼ ਜਾਰੀ ਰਹੂਗਾ ਖਾਸ ਕਰਕੇ ਬੀਜੇਪੀ ਦਾ ਜਿਹੜਾ ਅਜੰਡਾ ਪਾੜੋ ਦੇ ਰਾਜ ਕਰੋ ਦੀ ਨੀਤੀ ਦੇ ਖਿਲਾਫ ਕਿਸਾਨ ਮਜ਼ਦੂਰ ਸਾਰੇ ਖੜੇ ਰਹਿਣਗੇ ਕਿਸਾਨ ਮੋਰਚਾ ਜਿੰਦਾਬਾਦ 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 مولا بابا مولا بابا مولا بابا Sperd ei oleулit Tabarnass Кол наход Tanata Sabarnass मुदाबा मु ਗੱਡੀਆਂ ਚਲਾ ਰਹੇ ਨੇ ਗੱਡੀਆਂ ਚ ਭਾੜੋ ਚਲੋ ਭਾੜੋ ਗੱਡੀਆਂ ਚ ਜੈਂਤ ਪਾਓ ਲਾਹਾਂਬਾਦ ਪਾਣਾ ਗੱਡੀਆਂ ਚ ਬੱਸ ਚ ਭਾਓ ਜਿਹੜੀ ਰੇਲ ਜਾ ਰਹੀ ਹੈ ਨਵੀਂ ਕੋ ਬਾਰਲੇ ਬਾਰਲੇ ਆਉਂਦੇ ਦੋ ਜਣੇ ਹੋਰ ਆ ਰਹੇ ਦੋ ਜਣੇ ਸੰਧਕਤ ਕਿਸਾਨ ਮੋਰਚਾ ਜਿੰਦਾਬਾਦ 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 ਸੰਧਕਤ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਬੰਦੇ ਅੰਗੁਰਵਾਸੀ मुदाबाद बी जे पी मुबा मुर्दाबाद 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 मुर्दा मुर्दाबाद मुर्दा मुर्दाबाद बी जे पी सान मोर्चा ज़िंदाबा ज़िंदा ज़िंदा मोर्चा ज़िंदाब ज़िंदा मुर्दाबाद मुंदाबाद मुर्दाबाद मुर्दाबाद मुर्दा मोर्चा ज़िंदाबाद जिंदाबाद ज़िंदाब लड़ते जिंदाबाद زندہ باد تی مرداباد مرداباد ਪੋਪਿਓ ਨਾ ਦੋਨ ਸਾਰ ਬਾੜ ਬਾੜ ਦੇ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ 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 ਪਰ ਜਿਹੜੇ ਕਿਸਾਨ ਇਹਨਾਂ ਦਾ ਵਿਰੋਧ ਕਰ ਰਹੇ ਆ ਉਹ ਉਹਨਾਂ ਨੂੰ ਚੇਤ ਕਰ ਰਹੇ ਆ ਤਾਂ ਇਹ ਦੇਖੋ ਸਰੇ ਆਮ ਤਾਂ ਕੱਜੇ ਨੀ ਸਰਕਾਰ ਬਣਦੀ ਆ ਪਰ ਲੋਕਾਂ ਦੇ ਕੀ ਹਾਲਾਤ ਹੋ ਸਾਡਾ ਅੰਦਾਜ਼ਾ ਲਾਇਆ ਜਾ ਸਕਦਾ ਕਿ ਬੀਜੇਪੀ ਸਰਕਾਰ ਕਿੰਨੀ ਘਟੀਆ ਸਰਕਾਰ ਹੈ ਜੋ ਮੇਖਿਆ ਸਰਕਾਰ ਪੰਜਾਬ ਪੁਲਿਸ ਨਾਲ ਇਨੈਕਸਿਟ ਕਰਵਾ ਰਿਹਾ ਅਸੀਂ ਇਹਨਾਂ ਦੀ ਸਖਤ ਸਦਾਂ ਖੇਤੀ ਕਰਦੇ ਹਾਂ ਜਿਹੜੇ ਇਹਨਾਂ ਨੇ ਬੀਜੇਪੀ ਵਾਲੇ ਇੱਥੇ ਆਉਂਦੇ ਸੀ ਉਹਨਾਂ ਨੂੰ ਤਾਂ ਇੱਥੇ ਤੋਂ ਆਉਣ ਦੀ ਕੋਈ ਦੌੜ ਨਹੀਂ ਕਿਉਂਕਿ ਸਾਨੂੰ ਦਿੱਲੀ ਦੀ ਜਾਣ ਤੇ ਤਾਂ ਤੁਸੀਂ ਇੱਥੇ ਆਉਂਦਾ ਤੁਹਾਡਾ ਸਵਾਲ ਹੀ ਪੈਦਾ ਨਹੀਂ ਹੁੰਦਾ ਅਸੀਂ ਫੁੱਲ ਵਿਰੋਧ ਕਰਾਂਗੇ ਹਾਂ ਜੀ ਦੇਖੋ ਜੀ ਇਹ ਸਾਡੇ ਕਿੰਨਾ ਧੱਕਾ ਹੋ ਰਿਹਾ ਅਸੀਂ ਇੱਕ ਸੰਮਤੀ ਰਾਣੀ ਸਵਾਲ ਕਰਨੇ ਸੀ ਸਾਨੂੰ ਉੱਥੇ ਪ੍ਰਸ਼ਾਸਨ ਤੇ ਜਾਣ ਨਹੀਂ ਜਾ ਰਿਹਾ ਅਸੀਂ ਪਹਿਲੀ ਗੱਲ ਪਹਿਲੀ ਗੱਲ ਤੋੜੇ ਨਹੀਂ ਕੋਈ ਪਹਿਲਵਾਨ ਸੀ ਸਾਨੂੰ ਜਿਸ ਤਰ੍ਹਾਂ ਸਾਨੂੰ ਸਵਾਲ ਕਰ ਲੈਂਦੇ ਉਹ ਸਾਡੀਆਂ ਮੰਗਾਂ ਜਿਹੜਾ ਉਹਨੇ ਨਹੀਂ ਮੰਨੀਆਂ ਤੇ ਪਹਿਲੀ ਗੱਲ ਤਾਂ ਉਹਦਾ ਹੱਕ ਇਹ ਬਣਦਾ ਜੋ ਸਾਨੂੰ ਉਹਨਾਂ ਨੇ ਹਰਿਆਣੇ ਟੱਪੂ ਤੇ ਲੈਣ ਨਹੀਂ ਜਾਂਦਾ ਤੇ ਲੈਣਤੀ ਹੁੰਦੇ ਆ ਬਾਕੀ ਭਗਵਾਨ ਮੰਤਰ ਸਬਾਨ ਸਰਕਾਰ ਤੇ ਇਹ ਸਾਰੇ ਲੜੇ ਹੋਏ ਆ ਆ ਪ੍ਰਸ਼ਾਸਨ ਦਾ ਧੱਕਾ ਕਰ ਰਿਹਾ ਤੇ ਵੇਖੋ ਬਹੁਤ ਧੱਕਾ ਸਾਡਾ ਹੋ ਰਿਹਾ ਸਾਡਾ ਫੀਸ ਤੇ ਸਾਡੇ ਬੀਬੀਆਂ ਨੂੰ ਸਾਨੂੰ ਬਾਸਟ ਵਿੱਚ ਭਵਾ ਲਿਆ ਪ੍ਰਸ਼ਾਸਨ ਨੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ